Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 7 ਵੱਜ ਚੁੱਕੇ ਆ ਤੇ ਚਾਹ ਚੂਹ ਪੀ ਕੇ ਬੈਠੇ ਆ, ਬਸ ਹੁਣ ਤਿਆਰੀ ਆ ਕਮ ਤੇ ਜਾਣ ਦੀ, ਤੁਰਨ ਲੱਗੇ ਆ ਬਸ। ਚਾਹ ਚੂਹ ਪੀਤੀ ਸੀ ਤੇ ਆਹ ਤਾਂ ਵੈਸੇ ਦੂਹਰੀ ਵਾਰ ਦੀ ਆ ਗਈ ਤੇ ਆਹ ਪਏ ਲੱਡੂ ਦੀਵਾਲੀ ਵਾਲੇ, ਹੈਂ, ਖਾ ਪੀ ਕੇ। ਤੇ ਉਹ ਉੱਠ ਪਿਆ ਜ਼ੋਰਾਵਰ, ਉੱਠ ਪਿਆ। ਪਰੀ ਫੋਨ ਵੇਖੀ ਜਾਂਦੀ ਐ ਬਿਸਤਰੇ ਦੇ ਵਿੱਚ ਬੈਠ ਕੇ। ਇਹਨੂੰ ਉਠਾਓ ਤੇ ਇਹਦੀ ਤਿਆਰੀ ਤਿਊਰੀ ਕਰਵਾਓ। ਤੇ ਆਪਾਂ ਵੀ ਚੱਲੀਏ, 7 ਵੱਜ ਚੁੱਕੇ। ਤੇ ਫੋਨ ਆ ਗਿਆ ਉਹਨਾਂ ਦਾ ਵੀ ਅਸੀਂ ਨਾ ਤੁਰਨ ਲੱਗ ਗਏ। ਮੈਂ ਕਿਹਾ ਚਾਹ ਪੀ ਲਈਏ ਥੋੜ੍ਹੀ ਜਿਹੀ। ਓਹੋ, ਉਹ ਆਪਾਂ ਚਾਹ ਲਈ ਆ ਪੀ ਤੇ ਹੁਣ ਚੱਲਦੇ ਆਂ। ਹਾਂ। ਲੈ, ਹੱਸ ਪਿਆ। ਤੇ ਕਰਦੇ ਆਂ ਫਿਰ ਵਲੌਗ ਕੰਟੀਨਿਊ, ਚੱਲਦੇ ਆਂ, ਆਉਣ ਵਾਲੇ ਆ। ਤੇ ਬਾਹਰ ਧੁੰਦ ਬਹੁਤ ਆ, ਧੁੰਦ ਵੀ ਤੁਹਾਨੂੰ ਦਿਖਾਈਏ ਅੱਜ। ਅੱਜ ਬਹੁਤ ਜ਼ਿਆਦਾ, ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ। ਹਾਂ ਦੇਖੋ ਕਿੰਨੀ ਜ਼ਿਆਦਾ ਧੁੰਦ ਆ ਗਈ। ਕੱਲ੍ਹ ਇਦੋਂ ਘੱਟ ਸੀ ਥੋੜ੍ਹੀ ਜਿਹੀ, ਅੱਜ ਜ਼ਿਆਦਾ ਹੈ। ਪਰੀ, ਤਿਆਰੀ ਕਰ ਲੈ ਸਕੂਲ ਦੀ, ਚਲੋ ਟਾਈਮ ਨਾਲ। ਚੱਲ ਵੀ।
ਚਲੋ, ਚਲੋ, ਚਲੇ।
ਇੱਥੋਂ, ਇੱਥੋਂ, ਇੱਥੋਂ ਹੌਲੀ ਹੌਲੀ ਮੋੜੀਂ ਇੱਥੋਂ। ਅੱਗੋਂ ਕਈ ਵਾਰ ਆ ਜਾਂਦੀ। ਲਓ ਜੀ, ਅਸੀਂ ਉੱਥੋਂ ਲੱਦ ਕੇ ਆਲੂ ਉਲੂ, ਆਲੂਆਂ ਦੇ ਲੱਦੇ 40 ਕੁ ਗੱਟੇ ਤੇ ਡਾਈ ਖਾਦ ਤੇ ਸਾਰਾ ਸਮਾਨ ਸਮੂਨ ਇਕੱਠਾ ਕਰਕੇ ਲਦਾ ਕੇ ਉਹਨਾਂ ਨੂੰ ਤੋਰਤਾ ਉੱਧਰਲੀ ਸਾਈਡ ਜਿੱਧਰ ਆਲੂ ਲਾਉਣੇ ਉਹਨਾਂ। ਤੇ ਅਸੀਂ ਇੱਥੇ ਰਹਿੰਦਾ ਥਾਂ ਕਿੱਲਾ ਕੁ ਭਰਨ ਵਾਲਾ ਆਲੂਆਂ ਦਾ ਪਾਣੀ, ਇੱਥੇ ਅਸੀਂ ਆ ਗਏ ਆਂ, ਕੈਲਾ ਤੇ ਮੈਂ। ਆ ਇੱਥੋਂ ਨਾ ਇੱਧਰਲੀ ਸਾਈਡ ਹੀ ਰਹਿ ਗਿਆ, ਇੱਧਰ ਨੂੰ ਬਾਕੀ ਲੱਗ ਗਿਆ ਵਾ ਸਾਰਾ। ਇਹ ਭਰ ਕੇ ਤੇ ਫਿਰ ਜਾਵਾਂਗੇ ਅਸੀਂ। ਦੇਖੋ ਫਿਰ ਕਿਵੇਂ। ਆਹ ਨਾ ਇੱਕ ਚੀਜ਼ ਇੱਥੇ ਨਾ ਹੋਰ ਬਣਦੀ ਆ, ਜਿੱਥੇ ਆਹ ਪਾਣੀ ਲੱਗਦਾ ਨਾ ਤਾਂ ਉੱਥੇ ਨੀਲੀ ਨੀਲੀ ਥਾਂ ਦਿਖਦੀ ਆ, ਪਤਾ ਨਹੀਂ ਇੱਥੇ ਆਹ ਮਿੱਟੀ ਦਾ ਹੀ ਫਰਕ ਕੋਈ ਇੱਦਾਂ ਕਿ ਜਿਵੇਂ ਨਾ, ਜਾਂ ਫਿਰ ਖਾਦ ਜਿਵੇਂ ਪਾਈ ਪੂਈ ਹੋਈ ਆ, ਉਹਦਾ ਰੰਗ ਜਿਹਾ ਕੱਢਦੀ ਜਿਵੇਂ, ਇਹ ਚੱਕਰ ਜਿਹਾ ਬਣਦਾ। ਆਹ ਕਿਆਰੇ ਨੂੰ ਪਾਣੀ ਚੱਲਦਾ ਤੇ ਇਹ ਅੱਧਾ ਅੱਜ ਭਰਿਆ, ਅੱਧਾ ਰਹਿੰਦਾ।
ਥੋੜ੍ਹਾ ਹੀ ਰਹਿ ਗਿਆ ਵੈਸੇ ਥਾਂ, ਕਿੱਲਾ ਵੀ ਨਹੀਂ ਰਹਿ ਗਿਆ। ਉਹ ਪਾ ਕੇ ਪਰ ਕਿੱਲਾ ਬਣ ਜਾਣਾ, ਪਰ ਇਹ ਕਿੱਲਾ ਇੱਧਰ ਆਹ ਵੱਟ ਤੋਂ ਪਰੇ ਪਰੇ ਲਾਉਂਦਾ ਪਿਆ ਉਹ, ਇੱਧਰ ਮੈਂ ਰਹੂੰਗਾ। ਚਲੋ ਜੀ, ਕਰ ਦਈਏ ਕੰਮ ਇੱਥੋਂ ਸ਼ੁਰੂ। ਤੇ ਸੂਰਜ ਨੇ ਵਿਖਾਲੀ ਦਿੱਤੀ ਹੋਈ ਆ ਕੱਲ੍ਹ ਵਾਂਗੂ ਹੀ। ਤੇ ਧੂੰਆਂ ਆ ਤਾਂ ਹੁਣ ਹੈ ਨਹੀਂ, ਤੇ ਦੁਪਹਿਰ ਨੂੰ ਬਣ ਜਾਣਾ ਕੱਲਾ ਧੂੰਆਂ ਧੂੰਆਂ ਨਾ, ਅੱਖਾਂ ਨੂੰ ਬਹੁਤ ਪੈਂਦਾ। ਇੱਧਰਲੀ ਧਰਤੀ ਆ ਵਧੀਆ, ਪੂਰੀ ਬਰੀਕ ਬਣਾਈ ਹੋਈ, ਡਲੇ ਨਹੀਂ ਵੱਜਦੇ। ਉੱਥੇ ਜਿੱਥੇ ਕੱਲ੍ਹ ਲਾਉਂਦੇ ਸੀ, ਉੱਥੇ ਡਲੇ ਵੱਜਦੇ ਸੀਗੇ ਪੈਰਾਂ ਨੂੰ। ਪਾਣੀ ਆਉਣ ਲੱਗ ਗਿਆ ਕਿਆਰੇ ਦੇ ਵਿੱਚ ਇੱਥੋਂ ਤੱਕ। ਅੱਧਿਓਂ ਵੱਧ, 5 ਕੁ ਮਿੰਟ ਹੋਰ ਚਲਾ ਦਿੰਦੇ ਮੋਟਰ ਤਾਂ ਭਰ ਜਾਣਾ ਸੀ ਇਹ ਥਾਂ। ਚਲੋ। ਲਓ ਜੀ ਗਾਇਸ, ਹੁਣ ਅਗਲੇ 2.5 ਕਿੱਲਿਆਂ ਤੇ ਆ ਗਏ। ਉੱਧਰੋਂ ਪਾਣੀ ਲਾ ਕੇ ਇੱਥੇ ਆਏ, ਇੱਥੇ ਆੜ ਊੜ ਬਣਾਈ ਆ, ਸਾਈਡਾਂ ਕੀਤੀਆਂ, ਇੱਧਰਲੀਆਂ ਕਰਤੀਆਂ ਸਾਈਡਾਂ ਤੇ ਆਹ ਆੜ ਬਣਾਤੀ ਲੰਮੀ ਉਹ ਅੱਗੇ ਤੱਕ। ਤੇ ਇੱਧਰ ਵੀ ਪਾਣੀ ਲਾਈ ਜਾਂਦੇ ਅਲੱਗ ਬੰਦੇ। ਕੰਪਨੀ ਵਾਲਿਆਂ ਦੇ ਆਲੂ ਆਹ ਲਵਾਏ ਆ ਜਿਹੜੇ ਬਾਈ ਨੇ, ਆਹ ਵਾਲੇ, ਇਹ ਉਹਦੇ ਆਪਦੇ ਆ। 35 ਕਿੱਲੇ ਲਵਾਏ ਕੰਪਨੀ ਵਾਲਿਆਂ ਦੇ, 40 ਤੇ ਬਾਕੀ ਆਪਦੇ। ਆਪਦੇ ਪਤਾ ਨਹੀਂ ਅਜੇ ਕਿੰਨੇ ਹੋ ਜਾਣਗੇ, ਲਾਈ ਜਾਂਦਾ ਹਾਲੇ ਤਾਂ। ਹੈ ਇੱਥੇ ਕੋ? ਇੱਥੇ? ਇੱਧਰ? ਚੱਲ ਆਇਆ, ਸਿੱਧੀ ਲਾਈਨ ਖਿੱਚ ਕੇ ਲਿਆਊਗਾ ਤੇ ਲਾ ਦਿੰਨੇ ਆ ਫਿਰ। ਅਸੀਂ ਆੜ ਲੈ ਗਏ ਆ ਉਹ ਸਿਰੇ ਤੱਕ, ਆਹ ਜਿਹੜਾ ਖੰਭਾ ਇੱਧਰੋਂ ਥੋੜ੍ਹੀ ਅੱਗੇ, ਇੱਥੋਂ ਲੈ ਕੇ ਗਏ ਆ, ਇੱਥੋਂ ਆਇਆ ਨੂੰ ਘੁੰਮ ਕੇ। ਬੜਾ ਪੱਕਾ ਥਾਂ ਸੀ ਇੱਧਰ ਨੂੰ ਸਾਈਡ ਤੇ ਸਾਰਾ ਹੀ। ਇੱਧਰ ਮਸ਼ੀਨ ਚੱਲਦੀ ਆ, ਝੋਨਾ ਵੱਢਦੀ ਪਈ ਆ, ਹਾਲੇ ਝੋਨੇ ਖੜ੍ਹੇ ਆ। ਹਾਂ, ਸਹੀ ਹੈ, ਸਹੀ, ਸਹੀ ਹੈ, ਸਹੀ ਹੈ, ਪੂਰੀ ਸਿੱਧੀ।
ਹਾਂ, ਵੇਖ ਇੱਧਰ ਸ਼ਾਬਾਸ਼। ਲਿੱਛਰ ਵੇਖ ਮਾਰਿਆ ਸਿੱਧਾ।
ਪੂਰੀ ਸਿੱਧੀ।
ਚੱਲ।
ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਝੋਨੇ ਚੋਂ ਘਾਹ ਘੂਹ ਕੱਢਦੇ ਹੁੰਦੇ ਸੀ ਉਦੋਂ, ਆਹ ਵਾਲਾ। ਤੇ ਉਦੋਂ ਫੁੱਲ ਜ਼ੋਰਾਂ ਸ਼ੋਰਾਂ ਤੇ ਸੀ ਕੰਮ ਦੂਸਰਾ ਘਾਹ ਵਾਲਾ, ਘਾਹ ਘੂਹ ਕੱਢਦੇ ਹੁੰਦੇ ਸੀ। ਅੱਧੀ ਦਿਹਾੜੀ ਦਾ ਜਿਹੜਾ ਕੰਮ ਹੁੰਦਾ ਸੀ, ਇੱਥੇ ਕਰਦੇ ਰਹੇ ਆਹ। ਇਹਦੇ ਚੋਂ ਕੱਢਿਆ, ਇਹਦੇ ਚੋਂ ਕੱਢਿਆ, 6 ਕਿੱਲੇ ਬਣਦੇ। ਤੇ ਇੱਥੇ ਬਹਿ ਕੇ ਰੌਣਕਾਂ ਲੱਗਦੀਆਂ ਸੀ, ਵੀਡੀਓ ਵੀ ਬਣਾਈਆਂ ਹੋਈਆਂ ਆਪਾਂ ਇੱਥੇ, ਠੀਕ ਆ। ਤੇ ਆਹ ਉਹ ਅਮਰੂਦ ਦਾ ਆ ਗਿਆ ਸੀ, ਛਾਂਗ ਛੂੰਗ ਕੇ ਰੱਖਿਆ ਵਾ, ਇੱਕ ਤਾਂ ਤੋੜ ਹੀ ਦਿੱਤਾ। ਤੇ ਆਹ ਝੋਲਾ ਤੇ ਰੋਟੀ ਆ ਗਈ ਆ, ਤੇ ਚਲੀਏ ਰੋਟੀ ਪਾਣੀ ਖਾਈਏ ਪੀਈਏ। ਉਹ ਮੋਟਰ ਤੇ ਜਾਣਾ ਸਾਹਮਣੇ, ਇੱਧਰੋਂ ਸਾਈਡਾਂ ਤੋਂ ਹੀ ਚੱਲੀਏ, ਵਿੱਚੋਂ ਵੱਟਾਂ ਹੀ ਤੇ ਲੰਘਣਾ ਬਹੁਤ ਔਖਾ। ਇੱਕ ਅੱਗੇ ਪਾਣੀ ਲੱਗਿਆ ਤੇ ਪੈਰ ਦੁਖਣ ਲੱਗ ਗਏ, ਕਿਉਂਕਿ ਡਲੇ ਆ ਪੱਕੇ ਵੱਜ ਵੱਜ ਕੇ ਨਾ ਥੱਲੋਂ। ਤੇ ਆਪਾਂ ਨੂੰ ਚੱਪਲਾਂ ਤੋਂ ਬਿਨਾਂ ਤੁਰਨ ਦੀ ਆਦਤ ਹੈ ਨਹੀਂ, ਚੱਪਲਾਂ ਪਾ ਕੇ ਹੀ ਤੁਰੀਦਾ। ਘਰੇ ਜਦੋਂ ਹੋਈਏ ਉਦੋਂ ਕਿਤੇ ਨੰਗੇ ਪੈਰਾਂ ਤੁਰ ਲਈਦਾ, ਤੇ ਐਦਾਂ ਫਿਰ ਖੇਤਾਂ ਵਿੱਚ ਡਲੇ ਡੁਲੇ ਵੱਜਦੇ ਆ, ਤੇ ਕੰਮ ਹੈਗਾ ਚੱਪਲਾਂ ਤੋਂ ਬਿਨਾਂ ਵਾਲਾ ਇੱਥੇ। ਲੈ ਵੀ ਰੋਟੀ ਪਾਣੀ ਖਾ ਕੇ ਨਿਕਲ ਪਏ ਆਂ ਨੂੰ। ਇੱਕ ਬੰਦਾ ਆ ਜਾਂਦਾ ਭਾਂਡੇ ਲੈ ਕੇ। ਇੱਥੇ ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਆਹ ਆਲੂ ਪਏ, ਆਹ ਵੇ, ਆਹ ਵੇ, ਆਹ ਪਏ, ਆਹ ਆਲੂ ਪਏ, ਐਂ ਹੀ ਪਏ ਰਹਿਣੇ। ਤੇ ਅੱਜ ਬਾਈ ਕਹਿੰਦਾ ਵੀ ਜੇ ਚਾਹੀਦੇ ਆ ਨਾ ਤੇ ਲੈ ਜਾਓ। ਅਜੇ ਤਾਂ 30, 35 ਰੁਪਏ, 30 ਰੁਪਏ ਲੈ ਕੇ ਖਾਂਦੇ ਆ ਤੇ ਇੱਥੇ ਉਵੇਂ ਹੀ ਪਏ ਆ। ਇਹ ਇੱਥੇ ਪਿਆ ਇੱਕ ਗੱਟਾ, ਉਹ ਉੱਧਰ ਪਿਆ ਸੀ, ਐਂ ਹੀ ਅਲੱਗ ਅਲੱਗ ਥਾਵਾਂ ਤੇ ਪਏ ਆ। ਪਰਾਲੀ ਕੱਲ੍ਹ ਕੱਢੀ ਸੀ, ਅੱਜ ਵੀ ਜੇ ਇੱਧਰੋਂ ਟਾਈਮ ਮਿਲਿਆ ਤਾਂ ਪਰਾਲੀ ਪਰੂਲੀ ਕੱਢਾਂਗੇ। ਤੇ ਬਾਕੀ ਦੇਖਦੇ ਆਂ। ਇੱਧਰੋਂ ਵੈਸੇ ਕੀਤਾ ਹੋਇਆ, ਮੈਂ ਤਾਂ ਕਿਹਾ ਪਤਾ ਨਹੀਂ ਸਾਰਾ ਹੀ ਕਰਨਾ। ਆਹ ਇੱਧਰਲਾ ਸਾਈਡ ਕੀਤੀ ਹੋਈ ਆ, ਅੱਧਾ ਕੁ ਕੰਮ ਕੀਤਾ ਆ, ਅੱਧਾ ਰਹਿੰਦਾ ਸੀ। ਜ਼ਿਆਦਾ ਨਾ ਆੜ ਦਾ ਸੀ, ਆੜ ਬਣਾਉਣੀ ਔਖੀ ਸੀ, ਉਹ ਬਣਾ ਤੀ ਅਸੀਂ ਇੱਕ ਵਾਰੀ। ਬਾਕੀ ਤਾਂ ਹੁਣ ਆਹ ਨੱਕੀਆਂ ਹੀ ਆ ਜਿਹੜੀਆਂ ਅੱਗੋਂ ਲੱਗੀਆਂ, ਇਹੀ ਮੋੜਨੀਆਂ ਵਾ ਬਸ। ਲਓ ਜੀ, ਇੱਥੇ ਆ ਗਿਆ ਹੁਣ ਪਰਾਲੀ ਚੁੱਕਣ ਵਾਸਤੇ। ਉੱਧਰਲਾ ਕੰਮ ਦੋ ਢਾਈਆਂ ਕਿੱਲਿਆਂ ਵਾਲਾ, ਜਿਹੜੇ ਨੱਕੀਆਂ ਨੁੱਕੀਆਂ ਸੀ ਤੇ ਆੜ ਊੜ ਸੀ, ਉਹ ਬਣਾ ਤੀ ਆ। ਤੇ ਆਹ ਗੁੱਠਾਂ ਸੀ ਦੋ, ਆਹ ਇੱਥੇ ਬਰਸੀਨ ਬੀਜਣੀ ਹੈ ਤੇ ਉੱਧਰ ਹੀ ਦੋ ਗੁੱਠਾਂ ਸੀ, ਉਹ ਬਣਾ ਕੇ ਤੇ ਉਹ ਆ ਗਏ ਇੱਧਰ ਨੂੰ। ਆਹ ਹੁਣ ਪਰਾਲੀ ਦੀਆਂ ਆਹ ਚੱਕਦੇ ਆ। ਹੁਣ ਜਿੰਨਾ ਟਾਈਮ ਲੱਗਦਾ ਪਰਾਲੀ ਤੇ ਲਾਉਂਦੇ ਆ, ਕੱਢਦੇ ਆ ਪਰਾਲੀ ਤੇ ਬਸ ਇੱਥੇ ਫਿਰ ਤੱਕ ਫਿਰ ਹੋ ਜੂਗਾ। ਅੱਜ ਦਾ ਕੰਮ ਇੱਥੇ ਹੀ ਖਤਮ, ਠੀਕ ਹੈ।
ਜੇ ਤਾਂ ਸਾਰੀ ਕੱਢੀ ਪਰਾਲੀ ਫਿਰ ਤਾਂ ਘੱਟੋ ਘੱਟ ਵੀ 8-10 ਜਣੇ ਬੰਦੇ ਲੱਗੇ ਹੋਣ ਤੇ ਇੱਕ ਦਿਨ ਪੂਰਾ ਲੱਗੂਗਾ ਸਾਰੀ ਪਰਾਲੀ ਕੱਢਣ 'ਚ, ਕਿਉਂਕਿ ਉਹ ਵਿਚਾਲਾ ਵਿਚਾਲਾ ਥੋੜ੍ਹਾ ਥਾਂ ਕੱਢਿਆ ਹੋਇਆ ਤੇ ਉਹ ਢੇਰ ਲੱਗਾ ਪਰਾਲੀ ਦਾ, ਤੇ ਪਰਲੇ ਪਾਸੇ ਸਾਰੀ ਪਈ ਹੈ, 3 ਕਿੱਲਿਆਂ ਵਿੱਚ ਆ ਸਾਰੀ ਪਰਾਲੀ। ਜੇ ਕੱਢਣੀ ਹੋਵੇ ਸਾਰੀ ਤਾਂ ਫਿਰ ਬਾਕੀ ਦੇਖੋ ਕੀ ਬਣਦਾ, ਕੱਢਣੀ ਪੈਣੀ ਜਦੋਂ ਹੁਣ ਕੱਢਣ ਲੱਗ ਹੀ ਗਿਆ, ਕੱਢਣੀ ਪੈਣੀ ਹੈ ਤਾਂ। ਤੇ ਬਾਕੀ ਆਹ ਥਾਂ ਸਾਰਾ ਭਰਤਾ ਆਲੂਆਂ ਵਾਲਾ, ਐਂ ਨੂੰ ਜਾ ਕੇ ਤੇ ਐਂ ਨੂੰ ਸਾਰਾ ਪਰੇ। ਅੱਜ ਅਸੀਂ ਇੱਧਰੋਂ ਭਰ ਕੇ ਆਏ ਪਹਿਲਾਂ ਸਵੇਰ ਤੋਂ ਸ਼ੁਰੂ ਤੋਂ, 17.5 ਕਿੱਲੇ ਥਾਂ ਇਹ ਸਾਰਾ ਸੀ। ਫਿਰ ਉਸ ਤੋਂ ਬਾਅਦ ਇਹ ਬਣਾਇਆ ਤੇ ਇੱਥੇ ਆ ਕੇ ਹੁਣ ਉੱਧਰੋਂ ਆਲੂਆਂ ਉਹ ਲਾਉਣ ਵਾਲੇ ਕਹਿੰਦੇ ਆ ਵੀ ਤੁਸੀਂ ਆ ਜਾਓ ਇੱਥੇ, ਵੀ ਸਾਨੂੰ ਦੱਸ ਦਿਓ ਜਦੋਂ ਵਿਹਲੇ ਹੋ ਗਏ। ਤੇ ਬਾਈ ਆਪ ਫਿਰ ਕਹਿ ਗਿਆ, ਜ਼ਮੀਨ ਮਾਲਕ ਫਿਰ ਆਪ ਕਹਿ ਗਿਆ, ਕਹਿੰਦੇ ਵੀ ਤੁਸੀਂ ਇੱਥੋਂ ਕੰਮ ਕਰਕੇ ਤੇ ਬਾਕੀ ਪਰਾਲੀ ਕੱਢ ਲਿਓ। ਤਾਂ ਕਰਕੇ ਫਿਰ ਹੁਣ ਅਸੀਂ ਪਰਾਲੀ ਕੱਢਾਂਗੇ, ਠੀਕ ਆ। ਕੱਲ੍ਹ ਵੀ ਸ਼ਾਮ ਨੂੰ ਪਰਾਲੀ ਕੱਢਦੇ ਰਹੇ, ਅੱਜ ਫਿਰ ਆਉਂਦਾ ਕੈਲਾ ਪੱਲੀਆਂ ਲੈਣ ਗਿਆ ਹੋਇਆ ਤੇ ਲੈ ਕੇ ਆਉਂਦਾ ਤੇ ਫਿਰ ਕਰਦੇ ਆ ਕੰਮ ਸਟਾਰਟ। ਤੁਰਿਆ ਆਉਂਦਾ ਉਹ ਵੀ। ਮਿਹਨਤ ਤਾਂ ਇਹਨੂੰ ਕਹਿੰਦੇ ਆ, ਹੁਣ ਸਰੀਰ ਪੂਰਾ ਥੱਕਿਆ ਪਿਆ ਸਵੇਰ ਦਾ ਕਹੀ ਚਲਾ ਚਲਾ ਕੇ, ਠੀਕ ਹੈ। ਇਹ ਹੁੰਦੀ ਆ ਮਿਹਨਤ, ਸੱਚੀ ਕਿਰਤ ਕਮਾਈ ਜਿਹੜੀ ਹੁੰਦੀ ਨਾ, ਇੱਕ ਨੰਬਰ ਜਿਹਨੂੰ ਕਹਿੰਦੇ ਆ, ਉਹ ਇਹੀ ਹੁੰਦੀ ਆ। ਤੇ ਇੱਕ ਨੰਬਰ ਵਿੱਚ ਜਿਹੜੀ ਹੁੰਦੀ ਹੈ ਨਾ ਮਿਹਨਤ, ਉਹਦੇ 'ਚ ਜ਼ਿਆਦਾ ਮਿਹਨਤ ਹੀ ਹੁੰਦੀ ਆ ਤੇ ਉਹਦਾ ਜਿਹੜਾ ਲਾਭ ਹੁੰਦਾ ਨਾ, ਉਹ ਘੱਟ ਹੁੰਦਾ, ਠੀਕ ਹੈ। ਪਰ ਜੇ ਬੰਦਾ ਲਗਾਤਾਰ ਐਵੇਂ ਮਿਹਨਤ ਕਰਦਾ ਰਹੇ, ਕਰਦਾ ਰਹੇ, ਹੈ ਨਾ, ਤੇ ਇੱਕ ਟਾਈਮ ਇੱਦਾਂ ਦਾ ਫਿਰ ਆਉਂਦਾ ਹੁੰਦਾ ਵੀ ਜਿਹੜਾ ਮਿਹਨਤ, ਜਿਹੜਾ ਅਸਲੀ ਫਲ ਜਿਹੜਾ ਬੰਦੇ ਨੂੰ ਚਾਹੀਦਾ ਹੁੰਦਾ ਨਾ, ਵੀ ਹਾਂ, ਵੀ ਇੰਨੀ ਮਿਹਨਤ ਕੀਤੀ ਹੈ ਮੈਂ ਤੇ ਮੈਨੂੰ ਇਸ ਮੁਕਾਮ 'ਤੇ ਹੋਣਾ ਚਾਹੀਦਾ ਸੀ, ਤੇ ਉਹ ਬੰਦਾ ਪਹੁੰਚ ਜਾਂਦਾ ਫਿਰ ਹੌਲੀ ਹੌਲੀ, ਟਾਈਮ ਲੱਗਦਾ, ਠੀਕ ਆ। ਤੇ ਪਰ ਅਸੀਂ ਤਾਂ ਉੱਦਾਂ ਦੀ ਮਿਹਨਤ ਆਪਾਂ ਕਰਦੇ ਹੀ ਨਹੀਂ, ਠੀਕ ਆ, ਕਿਉਂਕਿ ਸਰੀਰ ਨੂੰ ਤਕਲੀਫ ਦੇਣੀ ਨਾ ਔਖੀ ਲੱਗਦੀ ਆ। ਕੋਈ ਬੰਦਾ 4 ਦਿਨ ਤਕਲੀਫ ਦੇ ਸਕਦਾ, 10 ਦਿਨ, 20 ਦਿਨ, ਵੱਧ ਤੋਂ ਵੱਧ ਮਹੀਨਾ, ਉਸ ਤੋਂ ਬਾਅਦ ਫਿਰ ਰੈਸਟ ਤੇ। ਬਾਕੀ ਇੱਦਾਂ ਦੇ ਕੰਮ ਵੀ ਨਹੀਂ ਹੁੰਦੇ ਆਪ ਇੱਥੇ ਵੀ ਲਗਾਤਾਰ ਕੰਮ ਬੰਦਾ ਕਰੀ ਜਾਵੇ ਤੇ ਮਿਲੀ ਵੀ ਜਾਵੇ, ਠੀਕ ਹੈ। ਚਲੋ ਵੀ ਪੱਲੀਆਂ ਆ ਗਈਆਂ ਹੋਵੇ ਤੇ ਚਲਾਉਣੇ ਆ ਕੰਮ। ਇਹ ਛੋਟੀ ਲੈ ਆਇਆ ਤੰਗਲੀ, ਉਹ ਵੀ ਉਹਦੇ ਨਾਲ ਦੀ ਆ। ਚੱਲ ਫਿਰ ਚਲਾਈਏ ਫਿਰ ਕੰਮ। ਤੋਰਾ ਬਹੁਤ ਆ, ਸਹੀ ਗੱਲ ਆ। ਤੋਰੇ ਫੇਰੇ ਚ ਬੰਦਾ ਜ਼ਿਆਦਾ ਥੱਕ ਜਾਂਦਾ।
ਹਾਂ, ਹੋ ਗਿਆ 5 ਵੱਜ ਕੇ 35 ਮਿੰਟ ਦਾ। ਹਾਂ, ਤੇ ਚੱਲੇ ਆ ਘਰ ਨੂੰ। ਆਹ ਲਾ ਤੀ ਪਰਾਲੀ ਇੱਥੇ, ਸਿੱਟਦੀਆਂ ਕੋਈ 15-20 ਪੰਡਾਂ। ਹਨੇਰਾ ਜਿਹਾ ਹੋ ਗਿਆ, ਸੂਰਜ ਤਾਂ ਬੜੇ ਟਾਈਮ ਦਾ ਹੀ ਛਿਪ ਗਿਆ, ਓਹਲਾ ਲੈ ਗਿਆ। ਪਹੁੰਚੀਏ ਫਿਰ ਘਰੇ।